ਜਿੱਦਾਂ ਸੁਮੇਰ ਪਰਬਤ ਆ, ਕੈਲਾਸ਼ ਪਰਬਤ ਆ, ਐਦਾਂ ਇੱਕ ਪਰਬਤ ਹੋਇਆ ਮਧਰਾਂਚਲ ਪਰਬਤ। ਉਹ ਮਧਰਾਂਚਲ ਪਰਬਤ ਤੇ ਸਮੁੰਦਰ ਰਿਸ਼ੀ ਬਹਿ ਕੇ ਤਪ ਕਰਦੇ ਸੀ। ਬੜਾ ਤਪ ਕੀਤਾ ਉਹਨਾਂ। ਤੇ ਉਹਨਾਂ ਦੇ ਕੋਲ ਇੱਕ ਦੇਵੀ ਆਈ, ਉਹਦਾ ਨਾਮ ਆ ਦੁੱਲੋ ਦਾਈ। ਜਦੋਂ ਦੇਵੀ ਆਈ, ਉਹਨੇ ਆਣ ਕੇ ਆਖਿਆ, ਮਹਾਰਾਜ, ਮੇਰੇ ਮਗਰ ਮੇਰ ਸੁਮੇਰ ਨਾਂ ਦੇ ਦੋ ਦੈਂਤ ਪੈ ਗਏ ਆ। ਆ ਜਿੱਦਾਂ ਤੁਹਾਡੇ ਲਾਗੇ ਬੱਸੀ ਦਾ ਜਾਬਰ ਖਾਨ ਸੀ, ਆ ਲਾਗੇ ਲਾਗੇ ਦੇ 150, 250 ਪਿੰਡ, 250 ਪਿੰਡ ਉਹਨੇ ਲਹੂ ਪੀਤਾ ਸੀ ਸਾਰਿਆਂ ਦਾ। ਲੋਕਾਂ ਦੇ ਮੂੰਹੋਂ ਕਹੀਆਂ ਹੋਈਆਂ ਗੱਲਾਂ ਸੀ ਭਈ ਕਿਹੜਾ ਡੋਲਾ ਸੀ ਜਿਹੜਾ ਤੁਰਿਆ ਤੇ ਹੋਵੇ ਤੇ ਸਬੂਤਾ ਘਰ ਪਹੁੰਚ ਗਿਆ ਹੋਵੇ। ਜਿੱਦਾਂ ਦਾ ਇਹ ਸੀ, ਇਦਾਂ ਦੇ ਸ਼ੁਰੂ ਤੋਂ ਹੀ ਆ। ਉਹ ਦੁੱਲੋ ਦਾਈ ਨੇ ਆਖਿਆ, ਮਹਾਰਾਜ, ਮੇਰੇ ਮਗਰ ਮੇਰ ਸਮੇਰ ਨਾਂ ਦੇ ਦੋ ਦੈਂਤ ਪੈ ਗਏ ਆ, ਮੇਰੀ ਲਾਜ ਰੱਖੋ, ਮੇਰੀ ਪੱਤ ਰੱਖੋ। ਮੈਂ ਪ੍ਰਣ ਕੀਤਾ ਸੀ ਵੀ ਜਾਂ ਤੇ ਕੋਈ ਮੇਰੇ ਨਾਲ ਲੜ ਕੇ ਜਿੱਤੇ ਤਾਂ ਮੈਂ ਉਹਦੇ ਨਾਲ ਵਿਆਹ ਕਰ ਲਾਂਗੀ, ਪਰ ਇਹ ਤੇ ਮੈਨੂੰ ਖੋਹਣ ਤੇ ਆ ਗਏ ਆ, ਇਹ ਲੜਨ ਨਹੀਂ ਡਏ, ਖੋਹਣ ਡਏ ਆ। ਫਿਰ ਇਦਾਂ ਦੇ ਧੱਕਾ ਹੋ ਜਾਣਾ, ਤੁਸੀਂ ਧਰਮ ਦੇ ਰਾਖੇ ਹੋ, ਬੰਦਗੀ ਵਾਲੇ ਹੋ, ਮੇਰੀ ਲਾਜ ਰੱਖੋ। ਤੋ ਸਮੁੰਦਰ ਰਿਸ਼ੀ ਜੀ ਨੇ ਆਖਿਆ ਵੀ ਆ ਮੇਰੇ ਕੋਲੇ ਤੇ ਸ਼ੇਰ ਦੀ ਖੱਲ ਆ, ਇਹ ਚ ਵੜ ਜਾ। ਉਹ ਦੁੱਲੋ ਦਾਈ ਵੀ ਸ਼ਕਤੀ ਤੇ ਪ੍ਰਮਾਤਮਾ ਦੀ ਆ ਨਾ, ਦੇਵੀ ਹੈ ਹੀ ਸ਼ਕਤੀ ਆ। ਖਾਲਸਾ ਜੀ, ਉਹ ਫਿਰ ਦੁੱਲੋ ਦਾਈ ਉਹਨਾਂ ਦੀ ਸ਼ੇਰ ਦੀ ਖੱਲ 'ਚ ਵੜ ਗਈ। ਓਨੇ ਚਿਰ ਨੂੰ ਮੇਰ ਸਮੇਰ ਆ ਗਏ। ਉਹਨਾਂ ਆਣ ਕੇ ਆਖਿਆ ਵੀ ਇੱਥੇ ਇੱਕ ਬੀਬੀ ਨਹੀਂ ਆਈ? ਜਿੱਦਾਂ ਦੀ ਗੱਲ ਉਹਨਾਂ ਨੇ ਬੋਲੀ ਆ ਵੀ ਆ ਮੇਰਾ ਬਾਣਾ ਤੇ ਸਤਿਗੁਰਾਂ ਦੀ ਹਜ਼ੂਰੀ, ਇਹ ਮੈਨੂੰ ਆਗਿਆ ਨਹੀਂ ਦਿੰਦੀ ਉਹ ਸ਼ਬਦ ਬੋਲਣ ਦੀ, ਜਿੱਡਾ ਭੈੜਾ ਉਹਨੇ ਬੋਲਿਆ ਉਹਨਾਂ ਦੈਂਤਾਂ ਨੇ। ਇਹ ਬਚਿੱਤਰ ਨਾਟਕ ਦੀ ਬਾਣੀ ਦੀ ਕਥਾ ਵਾ, ਕੋਈ ਮੇਰੇ ਵਰਗੇ ਨੇ ਨਹੀਂ ਲਿਖੀ, ਬਾਜਾਂ ਵਾਲੇ ਪਾਤਸ਼ਾਹ ਨੇ ਲਿਖੀ ਆ। ਤੇ ਉਹ ਸੱਚੇ ਪਾਤਸ਼ਾਹ ਭਜਨ ਕਰਦੇ ਆ ਬਈ, ਉਹ ਫਿਰ ਜਦੋਂ ਮੇਰ ਸਮੇਰ ਦੈਂਤ ਨੇ ਆਖਿਆ ਨਾ ਵੀ ਇੱਥੇ ਬੀਬੀ ਨਹੀਂ ਆਈ, ਤੇ ਅੱਗੋਂ ਸਮੁੰਦਰ ਰਿਸ਼ੀ ਜੀ ਨੇ ਕਿਹਾ ਵੀ ਉਹ ਤੇ ਅਕਾਲ ਪੁਰਖ ਦੀ ਸ਼ਕਤੀ ਆ। ਉਹ ਆਂਦੇ ਵੀ ਤੁਸੀਂ ਲੁਕੋਈ ਆ। ਆਂਦੇ ਜੀ ਹੈ ਤੇ ਸਾਡੇ ਕੋਲ। ਉਹ ਆਂਦੇ ਫੜਾ ਦਿਓ। ਸਮੁੰਦਰ ਰਿਸ਼ੀ ਕਹਿੰਦੇ ਇਦਾਂ ਨਹੀਂ, ਸ਼ਰਨ ਆਏ ਦੀ ਲਾਜ ਰੱਖੀ ਦੀ ਆ, ਸ਼ਰਨ ਆਏ ਨੂੰ ਫੜਾ ਨਹੀਂ ਦੇਈਦਾ। ਉਹ ਕਹਿਣ ਲੱਗੇ ਫਿਰ ਯੁੱਧ ਕਰੋ, ਫਿਰ ਜੇ ਨਹੀਂ ਫੜਾਉਣੀ ਤਾਂ ਦੂਜੀ ਤਰ੍ਹਾਂ ਲਵਾਂਗੇ। ਜਦੋਂ ਉਹਨਾਂ ਨੇ ਯੁੱਧ ਲਈ ਵੰਗਾਰਿਆ, ਹੁਣ ਜਿਹੜੇ ਹੱਥ 'ਚ ਮਾਲਾ ਹੀ ਫਿਰੀ ਹੋਵੇ, ਇੱਕਦਮ ਕਿਰਪਾਨ ਫੜਨੀ ਬੜੀ ਔਖੀ ਆ। ਇਹ ਤੇ ਬਾਜਾਂ ਵਾਲੇ ਬਾਦਸ਼ਾਹ ਦੀ ਦਾਤ ਆ ਭਈ ਇੱਕ ਹੱਥ ਮਾਲਾ ਵੀ ਫੜਾਤੀ ਤੇ ਦੂਜੇ ਹੱਥ ਸ਼ਸਤਰ ਵੀ ਫੜਾਤਾ। ਇਹਦੋਂ ਪਹਿਲਾਂ ਨਹੀਂ ਨਾ ਇਦਾਂ ਕਦੀ ਹੋਇਆ। ਤੋ ਸਮੁੰਦਰ ਰਿਸ਼ੀ ਜੀ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ, ਮਹਾਰਾਜ, ਜੇ ਤੇ ਹੁਣ ਆ ਗਈ ਆ ਫਿਰ ਤੇ ਮਾਰੀ ਜਾਣਾ, ਤੇ ਜੇ ਅਜੇ ਰਹਿੰਦੀ ਆ ਤੇ ਇਹਨਾਂ ਤੋਂ ਬਚਾਓ। ਆ ਜਿਹੜੇ ਦੈਂਤ ਆ ਗਏ ਆ ਮਾਰਨਗੇ, ਬਚਾਓ। ਉਹਨਾਂ ਨੂੰ ਅਕਾਲ ਪੁਰਖ ਜੀ ਦਾ ਬਚਨ ਆਇਆ ਵੀ ਜੇ ਇਹਨਾਂ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਸਰੀਰ ਧਾਰਨਾ ਪਿਆ, ਫਿਰ ਤੇ ਗਰਭ ਥਾਣੀ ਆਉਣਾ ਪਊਗਾ, 9 ਮਹੀਨੇ 10 ਮਹੀਨੇ ਲੱਗਣਗੇ। ਫਿਰ ਇਦਾਂ ਕਰੋ ਵੀ ਤੁਸੀਂ ਜਿਹੜੀ ਖੱਲ ਤੇ ਬੈਠੇ ਹੋ ਉੱਠ ਜਾਓ।